ਨਾਂ ਦੱਸ ਕੇ, ਨਗਰ ਦਾ ਨਾਂ ਦੱਸ ਕੇ।
ਮੈਂ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ, ਹੈੱਡ ਕੁਆਟਰ ਪਿੰਡ ਬਾਸਰਕੇ ਭੈਣੀ ਤੇ ਰਹਿਣ ਵਾਲੇ ਹਾਂ। ਸਾਡਾ ਦਲ ਪੰਥ ਜਿਹੜਾ ਇੱਥੇ ਘੋੜਿਆਂ ਵਾਲਾ ਸਾਡਾ ਹੈੱਡ ਕੁਆਟਰ ਜਿਹੜਾ ਵਾ ਗੁਰਦੁਆਰਾ ਸਾਹਿਬ ਬਾਬਾ ਸ਼ਾਮ ਸਿੰਘ ਬਾਬਾ ਲੱਖੂ ਜੀ ਦੇ ਇੱਥੇ ਬਾਸਰਕੇ ਭੈਣੀ ਦੇ ਅੰਦਰ ਆ। ਜਿਹੜਾ ਸਾਡਾ ਵਿਰਸਾ ਇੱਧਰ ਇੰਡੀਆ ਗੇਟ ਤੇ ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਅਜੂਬਾ ਬਣਿਆ ਹੋਇਆ ਬਿਲਕੁਲ ਨਜ਼ਦੀਕ ਆ। ਇਤਿਹਾਸਕ ਸਾਡਾ ਅਜੂਬਾ ਜਿਹੜਾ ਸਰਕਾਰ ਵੱਲੋਂ ਬਣਿਆ ਸੀਗਾ, ਉਹਦਾ ਇਤਿਹਾਸ ਜਿਹੜਾ ਵਾ ਵੇਖਣ ਵਾਸਤੇ ਜਿਹੜੀਆਂ ਦੇਸ਼ ਵਿਦੇਸ਼ ਤੋਂ ਅੰਗਰੇਜ਼ ਰਾਜ ਜਾਂ ਹੋਰ ਕੋਈ ਦੁਨੀਆ ਵੇਖਣ ਵਾਸਤੇ ਆਉਂਦੀ ਆ, ਇਹ ਸਾਡੇ ਪਿੰਡ ਬਾਸਰਕੇ ਭੈਣੀ ਦੇ ਵਿੱਚ ਦੀ ਲੰਘਦੇ ਆ ਜਦੋਂ ਫਾਟਕਾਂ ਤੋਂ, ਤੇ ਸਾਨੂੰ ਬਹੁਤ ਉਲਾਂਭੇ ਮਿਲਦੇ ਨੇ ਵੀ ਬਾਬਾ ਜੀ, ਜਦੋਂ ਅਸੀਂ ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਅਜੂਬਾ ਵੇਖਣ ਵਾਸਤੇ ਜਦੋਂ ਅਟਾਰੀ ਵਾਹਗਾ ਬਾਰਡਰ ਵੇਖਣ ਜਾਂਦੇ ਹਾਂ, ਅਜੂਬਾ ਵੇਖਦੇ ਹੋਏ ਜਦੋਂ ਵਾਪਸ ਅਸੀਂ ਛੇਹਰਟਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੋਂ ਲੰਘਦਿਆਂ ਹੋਇਆਂ ਸਾਨੂੰ ਬਹੁਤ ਦਿੱਕਤ ਲੰਘੀ, ਸਾਡੇ ਕੋਲ ਉਹ ਸੜਕ ਵਿੱਚ ਦੀ ਲੰਘਿਆ ਨਹੀਂ ਜਾਂਦਾ। ਅਸੀਂ ਪੁੱਛਿਆ ਵੀ ਕਾਰਨ ਕਾਰਨ ਉਹ ਆਂਹਦੇ ਵੀ ਤੁਹਾਡੇ ਇੰਨੀ ਕੁ ਗੰਦਗੀ ਪਈ ਹੋਈ ਆ, ਬਾਬਾ ਸ਼ਾਮ ਸਿੰਘ ਅਟਾਰੀ ਦੇ ਜਿਹੜਾ ਅਜੂਬਾ ਬਣਿਆ, ਇਤਿਹਾਸਕ ਅਜੂਬਾ ਬਣਾਇਆ, ਤੇ ਉਹਦੇ ਕੋਲੇ ਜਿਹੜਾ ਵਾ ਕਾਰਪੋਰੇਸ਼ਨ ਨੇ ਬਿਲਕੁਲ ਧੱਕਾ ਕਰਕੇ ਜਿਹੜਾ ਸਾਲ ਡੇਢ ਸਾਲ ਤੋਂ ਉੱਤੇ ਲਾਇਆ। ਪਹਿਲਾਂ ਇਹਨਾਂ ਨੇ ਬੱਕਰ ਮੰਡੀ ਖੋਲ੍ਹੀ ਹੋਈ ਸੀ ਇੱਥੇ, ਜਿਹੜਾ ਝਟਕਈ ਵਾਲਾ ਖਾਤਾ ਸੀ ਉਹ ਸਾਡੀਆਂ ਪੰਚਾਇਤਾਂ ਨੇ ਇੱਥੋਂ ਮਸਾਂ ਚੁਕਾਇਆ ਵਾ। ਹੁਣ ਫਿਰ ਕਾਰਪੋਰੇਸ਼ਨ ਨੇ ਧੱਕਾ ਕੀਤਾ ਵਾ ਤੇ ਜਿਹੜਾ ਸਾਲ ਡੇਢ ਸਾਲ ਹੋ ਗਿਆ ਵਾ ਸਾਨੂੰ ਇੱਥੇ ਉਹਨਾਂ ਨੇ ਬਹੁਤ ਜ਼ਿਆਦਾ ਗੰਦ ਇੱਥੇ ਜਿਹੜਾ ਸਾਰੇ ਸ਼ਹਿਰ ਦਾ ਲਿਆ ਕੇ ਇੱਥੇ ਸੁੱਟਦੇ ਆ।
ਗੰਦਗੀ ਕਾਰਨ ਜਿਹੜੇ ਮੱਖੀਆਂ ਮੱਛਰ ਜਿਹੜੇ ਉੜ ਉੜ ਕੇ ਜਿਹੜੇ ਉਹ ਕਿੰਨਾ ਕੁ ਉਹਦੇ ਨਾਲ ਲੱਗਦਾ ਨਹੀਂ ਬਿਮਾਰੀਆਂ ਜਿਹੜੀਆਂ ਜਨਮ ਲੈ ਰਹੀਆਂ ਜੀ?
ਜਿਹੜਾ ਜਿਹੜੀ ਤੇ ਸਾਡੀ ਆ, ਅਸੀਂ ਵੀ ਆਪਣੀਆਂ ਜਦੋਂ ਕਮੇਟੀ ਦੇ ਵਿੱਚ ਬਹਿੰਦੇ ਹਾਂ ਜਾਂ ਕਰਦੇ ਹਾਂ, ਇੱਥੇ ਸਾਡੇ ਡਾਕਟਰਾਂ ਦੇ ਨਾਲ ਸਲਾਹ ਕਰਦੇ ਹਾਂ ਤੇ ਡਾਕਟਰਾਂ ਨੇ ਸਾਨੂੰ ਇਹ ਦੱਸਿਆ ਜੇ ਤਾਂ ਆਹ ਲਾਗੇ ਲਾਗੇ ਜਿਹੜੇ ਡੰਗਰਾਂ ਵਾਲੇ ਗਊਸ਼ਾਲਾ ਵਾਲੇ ਆ, ਤੇ ਗਊਸ਼ਾਲਾ ਵਾਲਿਆਂ ਵਾਸਤੇ ਵੀ ਜਦੋਂ ਅਸੀਂ ਪੁੱਛਿਆ ਵੀ ਜਿਹੜੇ ਡੰਗਰ ਗਈਆਂ ਮਰਦੀਆਂ ਨੇ ਬਿਮਾਰ ਹੋ ਗਏ, ਉਹ ਕਾਰਨ ਕੀ ਆ, ਉਹਨਾਂ ਡਾਕਟਰਾਂ ਨੇ ਵੀ ਸਾਨੂੰ ਸਲਾਹ ਦਿੱਤੀ ਆ ਕਿ ਬਾਬਾ ਜੀ, ਜਿਹੜਾ ਜਿਹੜਾ ਗੰਦ ਆ ਨਾ ਗਊਸ਼ਾਲਾ ਦੇ ਲਾਗੇ, ਇਹਦੀ ਜਿੰਨੀ ਵੀ ਖੁਸ਼ਬੂ ਆ ਨਾ, ਜਿੰਨੀ ਗੰਦਗੀ ਬੋ ਆ, ਜਿੰਨੀਆਂ ਮੱਖੀਆਂ ਮੱਛਰ ਜਿਹੜਾ ਜਾ ਕੇ ਗਊ ਗਊਆਂ ਨੂੰ ਲੜਦਾ, ਗਊਆਂ ਨੂੰ ਕੈਂਸਰ ਹੋਣ ਕਰਕੇ ਮਰਦੀਆਂ ਨੇ ਗਾਈਆਂ। ਵੇਖੋ, ਜੇ ਗਊਸ਼ਾਲਾ ਆਪਾਂ ਬਣਾਈ ਆ ਤੇ ਗਊਸ਼ਾਲਾ ਦੀ ਰੱਖਿਆ ਕਰਨ ਵਾਸਤੇ ਵੀ ਸਾਨੂੰ ਸਹਾਇਤਾ ਚਾਹੀਦੀ ਆ। ਇਸ ਕਰਕੇ ਅਸੀਂ ਮੇਅਰ ਨੂੰ ਕਹਿਣਾ ਚਾਹੁੰਦੇ ਹਾਂ, ਅੰਮ੍ਰਿਤਸਰ ਵਾਲਿਆਂ ਨੂੰ ਔਰ ਕੌਂਸਲਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਵਾ ਇੱਥੇ ਗੰਦਗੀ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿ ਜਿਹੜੀ ਗਊਸ਼ਾਲਾ ਜਿਹੜੀ ਖੁੱਲ੍ਹੀ ਹੋਈ ਹੈ, ਧਾਰਮਿਕ ਆਪਣੀ ਗਊਸ਼ਾਲਾ ਵਾ, ਉਹ ਗਾਈਆਂ ਜਿਹੜੀਆਂ ਨਾ ਇਹ ਮੱਛਰ ਲੜਨ ਕਾਰਨ ਮਰਦੀਆਂ ਨੇ।
ਜਿਹੜਾ ਫਾਟਕ ਆ, ਕਈ ਕਈ ਲੰਬਾ ਸਮਾਂ ਫਾਟਕ ਬੰਦ ਰਹਿੰਦਾ ਵਾ, ਲੱਗਦਾ ਨਹੀਂ ਕਿ ਆਉਣ ਵਾਲੇ ਰਾਹਗੀਰਾਂ ਨੂੰ ਮੁਸ਼ਕਲ ਜਿਹੜੀ ਆ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਜਦੋਂ ਇੱਥੋਂ ਫਾਟਕ ਬੰਦ ਹੋ ਜਾਂਦਾ ਵਾ, ਜਿਹੜੀਆਂ ਸੰਗਤਾਂ ਛੇਹਰਟਾ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਨਮ ਸਥਾਨ ਤੱਕ ਦਰਸ਼ਨ ਕਰਨ ਵਾਸਤੇ ਜਾਂਦੇ ਹੋਏ ਇੱਥੋਂ ਦੀ ਲੰਘ ਕੇ ਅਟਾਰੀ ਨੂੰ, ਵਾਹਗਾ ਬਾਰਡਰ ਨੂੰ ਜਾਣਾ, ਇੱਥੇ ਜੋ ਫਾਟਕ ਬੰਦ ਘੰਟਾ ਘੰਟਾ ਦੋ ਦੋ ਘੰਟੇ ਜਿਹੜਾ ਬੰਦ ਰਹਿੰਦਾ।
ਅੰਮ੍ਰਿਤਪਾਲ ਸਿੰਘ ਜੀ, ਪਿੰਡ ਭੈਣੀ ਤੋਂ ਸਰਪੰਚ ਜੀ।
ਸਰ, ਇਹ ਜਿਹੜਾ ਅੱਜ ਜਿੰਨੇ ਵੀ ਮੈਂਬਰ ਇਕੱਠੇ ਹੋਏ, ਜਿਹੜੀ ਬਿਮਾਰੀ ਦਾ ਢੇਰ ਜਿਹੜਾ ਅੱਜ ਤੁਹਾਡੇ ਵਿਕਾਸ ਦੇ ਜਿਹੜੇ ਪਿੰਡਾਂ ਦੇ ਵਿੱਚ ਲੱਗਾ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਜਿਹੜਾ ਬਿਮਾਰੀ ਦਾ ਢੇਰ ਆ, ਇਹ ਚੁੱਕਿਆ ਗਿਆ ਵਾ, ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਸੀ ਉਹ ਵੀ ਉਹਨਾਂ ਚੁੱਕ ਲਿਆ ਵਾ।
ਨਹੀਂ ਬੋਲੀ ਯਾਰ।
ਤੇ ਅਸੀਂ ਇਹਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ, ਇੱਥੇ ਕੋਈ ਹੋਰ ਕੋਈ ਚੀਜ਼ ਖੋਲ੍ਹੀ ਜਾਵੇ ਜਿਹੜੀ ਕਿ ਸਾਨੂੰ ਵੀ ਕੋਈ ਸੁੱਖ ਸਹੂਲਤ ਹੋਵੇ। ਅਸੀਂ ਬਿਮਾਰੀ ਜਿਹੜੀ ਹੈ ਇਹਨਾਂ ਦੀ ਐਵੇਂ ਮੁਫਤ ਦੀ ਲੈਣ ਡਏ ਆ ਜੀ।
ਬਿਲਕੁਲ ਨਜ਼ਦੀਕ ਹੀ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਵਾ ਮਿਊਜ਼ੀਅਮ,
ਉੱਤੇ ਆ ਮਿਊਜ਼ੀਅਮ ਹੈ ਲਾਗੇ, ਮੈਮੋਰੀਅਲ ਆ ਜੀ ਲਾਗੇ ਲਾਗੇ, ਬਿਲਕੁਲ ਸ਼ਮਸ਼ਾਨ ਘਾਟ ਆ ਬੈਕ ਸਾਈਡ ਤੇ। ਜਦੋਂ ਕੋਈ ਮੁਰਦਾ ਇੱਥੇ ਸਾੜਦਾ ਆ, ਇੱਕ ਘੰਟਾ ਉੱਥੇ ਬਹਿਣਾ ਪੈਂਦਾ, ਇੰਨੀ ਜ਼ਿਆਦਾ ਗੰਦੀ ਬਦਬੂ ਆਉਂਦੀ ਆ ਨਾ ਕੋਈ ਹਿਸਾਬ ਨਹੀਂ। ਸ਼ਮਸ਼ਾਨ ਘਾਟ ਵਾਲੀ ਜਿਹੜੀ ਯੂਨੀਅਨ ਹੈ ਉਹ ਵੀ ਇਹਨਾਂ ਤੋਂ ਬਹੁਤ ਪਰੇਸ਼ਾਨ ਆ। ਲਾਗੇ ਲਾਗੇ ਜਿਹੜੇ ਪਿੰਡ ਆ ਉਹ ਤੇ ਹੈ ਹੀ ਆਏ ਆ, ਬਹੁਤ ਜ਼ਿਆਦਾ ਔਖੇ ਆ ਜੀ।
ਜਿਹੜੇ ਮੱਛੀ ਮੱਛੀਆਂ ਮੱਖੀਆਂ
ਅੱਛਾ, ਇੱਕ ਨਾ ਪਤਾ ਲੱਗਾ, ਇੱਕ ਨਿਊਜ਼ ਲੱਗੀ ਆ ਜਿਹੜੀ ਅਖ- ਅਖਬਾਰ ਦੇ ਵਿੱਚ ਕਿ ਤੁਹਾਡੀ ਸਹਿਮਤੀ ਹੋ ਗਈ, ਉਹ ਉਹਨਾਂ ਨੇ ਇੱਕ, ਅਹ, ਜਿਹੜੀ- ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਹੜੀ ਨਿਊਜ਼?
ਜਿਹੜੀ ਅਖਬਾਰ ਦੇ ਵਿੱਚ ਆਈ ਕਿ ਸਾਡੀ ਸਹਿਮਤੀ।
ਉਹਦੇ ਬਾਰੇ ਅਸੀਂ ਤੁਹਾਨੂੰ ਇਹੋ ਕਹਿਣਾ ਚਾਹੁੰਦੇ, ਉਹਦੇ ਵਿੱਚ ਸਾਡੇ ਪਿੰਡਾਂ ਦੀ ਕੋਈ ਸਹਿਮਤੀ ਨਹੀਂ ਹੈਗੀ। ਇਹਨਾਂ ਨੇ ਉੱਥੇ ਬਹਿ ਕੇ ਹੀ ਆਪਣੀ ਕੋਈ ਸਹਿਮਤੀ ਕਰ ਲਈ ਹੈ, ਸਾਡੀ ਇਹਨਾਂ ਨਾਲ ਕੋਈ ਸਹਿਮਤੀ ਨਹੀਂ ਹੈਗੀ, ਕਿਉਂਕਿ ਅਸੀਂ ਤਿੰਨ ਪਿੰਡ ਜਿਹੜੇ ਬੈਠੇ ਬੈਠੇ ਆ, ਜੇ ਸਾਡੀ ਸਹਿਮਤੀ ਹੁੰਦੀ ਅਸੀਂ ਇੱਥੇ ਬਹਿਣਾ ਥੋੜ੍ਹੀ ਸੀ।
ਨਾਲ ਗਊਸ਼ਾਲਾ ਵੀ ਬਣਾਇਆ ਗਿਆ ਵਾ।
ਹਾਂਜੀ, ਗਊਸ਼ਾਲਾ ਵੀ ਬਣੀ ਹੈ ਜੀ ਇੱਥੇ।
ਹਾਂਜੀ। ਤੇ ਇਸ ਤਰ੍ਹਾਂ ਲੱਗਦਾ ਨਹੀਂ ਕਿ ਇਹ ਬਿਮਾਰੀ ਦਾ ਜਿਹੜਾ ਘਰ ਆ, ਆਉਣ ਜਾਣ ਵਾਲੇ ਰਾਹਗੀਰਾਂ ਲਈ, ਪਿੰਡ ਵਾਸੀਆਂ ਲਈ, ਤਿੰਨ ਚਾਰ ਪਿੰਡ ਵਾਸੀ ਆ, ਬਿਮਾਰੀ ਜਿਹੜੀ ਉਹਨਾਂ ਵਾਸਤੇ ਜਨਮ ਲੈ
ਹਾਂਜੀ, ਗਊਸ਼ਾਲਾ ਦੀ ਤੇ ਚਲੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਚਲ ਗਊਸ਼ਾਲਾ ਜਿਹੜੀ ਉਹਨਾਂ ਆਪਣੀ ਪੂਰੀ ਕਵਰ ਕਰਕੇ ਅੰਦਰ ਉਹ ਆਪਣਾ ਕੰਮ ਕਰ ਰਹੇ ਆ, ਗਊਸ਼ਾਲਾ ਦੀ ਕੋਈ ਸਾਨੂੰ ਮੁਸ਼ਕਲ ਨਹੀਂ ਹੈਗੀ। ਜਦੋਂ ਇੱਥੇ ਸਾਡਾ ਫਾਟਕ ਬੰਦ ਹੋ ਜਾਂਦਾ, ਸਾਡੀ ਸਭ ਤੋਂ ਵੱਡੀ ਮੁਸ਼ਕਲ ਹੀ ਕੂੜੇ ਵਾਲਾ ਡੈਂਪ ਜੀ ਜਿਹੜਾ ਲਗਾਇਆ।
ਜਿਹੜੀਆਂ ਬਿਮਾਰੀਆਂ ਜਨਮ ਲੈ ਰਹੀਆਂ, ਕਿਉਂਕਿ ਬਰਸਾਤੀ ਦਿਨ ਹੈਗੇ ਆ, ਮੱਛਰ ਵੀ ਆ, ਮੱਖੀਆਂ ਵੀ ਆ, ਉਹਦਾ ਜ਼ਿੰਮੇਵਾਰ ਕੌਣ ਹੈ? ਜਿਸ ਤਰ੍ਹਾਂ ਕੋਈ ਬਿਮਾਰ
ਇਹ ਇਹ ਜੀ ਇਹ ਜਿਹੜੇ ਕੂੜੇ ਵਾਲੇ ਡੰਪ ਵਾਲੇ ਆ, ਸਰਕਾਰ ਆ ਜੀ ਜਿਹੜੀ ਇਹ ਜਿਹੜੀ ਇੱਥੇ ਕੂੜੇ ਵਾਲਾ ਡੰਪ ਸਾਡੇ ਨਾਲ ਧੱਕੇ ਨਾਲ ਜਿਹੜੀ ਲਵਾਉਂਦੀ ਹੈ।
ਕਿੰਨਾ ਲੰਮਾ ਸਮਾਂ ਹੋ ਗਿਆ ਹੈ?
ਇਹ ਘੱਟ ਤੋਂ ਘੱਟ ਵੀ ਤੇ ਡੇਢ ਡੇਢ ਕੁ ਸਾਲ ਹੋ ਗਿਆ ਜੀ।
ਤੇ ਕੀ ਕਦੀ ਪ੍ਰਸ਼ਾਸਨ ਨਾਲ ਗੱਲ ਹੋਈ ਕਿ ਜਾਂ ਉਹਨਾਂ ਨੇ ਗੋਂਗਲੂਆਂ ਤੋਂ
ਸਾਡੀ ਪ੍ਰਸ਼ਾਸਨ ਨਾਲ ਬਹੁਤ ਵਾਰੀ ਗੱਲ ਹੋਈ ਆ, ਉਹ ਕਹਿੰਦੇ ਸੀ ਕਿ ਅਸੀਂ ਇੱਥੋਂ ਚੁਕਾਉਂਦੇ ਆ, ਪੰਜਾਂ ਦਿਨਾਂ ਦਾ ਸਮਾਂ, ਦਸਾਂ ਦਿਨਾਂ ਦਾ ਸਾਡੇ ਕੋਲ ਮੰਗਦੇ ਸੀ, ਪਰ ਉਹਨਾਂ ਅੱਜ ਤੱਕ ਸਾਡੀ ਜਿਹੜੀ ਸੁਣਵਾਈ ਨਹੀਂ ਕੀਤੀ। ਫਿਰ ਹਾਰ ਕੇ ਸਾਨੂੰ ਇੱਥੇ ਪੂਰਾ ਬਹਿਣਾ ਪਿਆ, ਇਸ ਕਰਕੇ ਅਸੀਂ ਹੁਣ ਜਿਹੜਾ ਡੈਂਪ ਇਹ ਚੁਕਾ ਦਿੱਤਾ ਜੀ।
ਅਗਰ ਨਹੀਂ, ਜੇ ਆਉਣ ਵਾਲੇ ਸਮੇਂ 'ਚ ਹੋਰ ਵੀ ਨਹੀਂ ਵਿਕਾਸ ਹੁੰਦਾ ਤਾਂ ਸਾਰੇ
ਤੇ ਅਸੀਂ ਸਾਰਾ ਸਾਰਾ ਪਿੰਡ ਹੀ ਇੱਥੇ ਆਣ ਕੇ, ਤਿੰਨ ਚਾਰ ਪਿੰਡ ਹੈ, ਅਸੀਂ ਸਾਰਾ ਪਿੰਡ ਹੀ ਆਣ ਕੇ ਇੱਥੇ ਰੋਡ ਵੀ ਜਾਮ ਕਰ ਸਕਦੇ ਹਾਂ ਜੀ। ਅਸੀਂ ਬੜਾ ਕੁ ਕਰ ਸਕਦੇ, ਫਿਰ ਇਹਨਾਂ ਨੂੰ ਕਰਕੇ ਵਿਖਾਵਾਂਗੇ ਜੀ। ਹਾਂਜੀ,
ਇਹ ਜਿਹੜੇ ਕਾਰਪੋਰੇਸ਼ਨ ਵਾਲੇ ਜ਼ਬਰਦਸਤੀ ਕਰਦੇ, ਇਨਸਾਫ ਨਹੀਂ ਮਿਲਦਾ, ਤੇ ਫਿਰ ਆਪਾਂ ਕੀ ਕਰਾਂਗੇ?
ਫਿਰ ਅਸੀਂ ਉੱਚੇ ਲੈਵਲ ਤੇ ਜਾ ਕੇ ਉਹਨਾਂ ਦਾ ਪੂਰਾ ਰੋਸ ਪ੍ਰਦਰਸ਼ਨ ਕਰਾਂਗੇ ਜੀ। ਸਾਰਾ ਪਿੰਡ ਸਾਡੇ ਨਾਲ ਆ, ਤਿੰਨ ਪਿੰਡ ਸਾਡੇ ਨਾਲ ਆ, ਕਿਸਾਨਾਂ ਯੂਨੀਅਨ ਸਾਡੇ ਨਾਲ ਆ ਜੀ।
ਬਾਈਪਾਸ ਵੱਡਾ ਜਾਮ ਹੋਊਗਾ, ਕਿਉਂਕਿ ਅਸੀਂ ਮੁਫਤ ਦੀ ਬਿਮਾਰੀ ਇਹਨਾਂ ਦੀ ਥੋੜ੍ਹੀ ਲੈਣੀ ਹੈ ਜੀ, ਕਿਉਂਕਿ ਨਾ ਤੇ ਸਾਡੇ ਪਿੰਡ ਨੂੰ ਕੋਈ ਇੱਥੋਂ ਦੀ ਸੁੱਖ ਸਹੂਲਤ ਆ। ਆ ਜਿੰਨਾ ਕਾਰਪੋਰੇਸ਼ਨ ਦਾ ਜਿਹੜਾ ਗੰਦਾ ਪਾਣੀ ਉਹ ਵੀ ਸਾਡੇ ਪਿੰਡ ਥਾਣੀ ਲੰਘਣ ਡਿਆ। ਉੱਥੇ ਵੀ ਜਦੋਂ ਆ ਸੀਵਰ ਲਾਈਨ ਬਲੌਕ ਹੋ ਜਾਂਦੀ, ਓਵਰ ਹੋ ਜਾਂਦੀ, ਸਾਰੇ ਪਿੰਡ ਦੇ ਵਿੱਚ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਆ।
ਵੇਖਿਆ ਕਿ ਇੱਥੇ ਗੁੱਜਰਾਂ ਦਾ ਲਾਗੇ ਡੇਰਾ ਵੀ ਆ, ਉਹਦੇ ਨਾਲ ਵੀ ਜਿਹੜਾ ਕਾਫੀ ਫਰਕ ਪੈਂਦਾ ਗੰਦਗੀ ਨੂੰ, ਮੱਛਰਾਂ ਨੂੰ ਲੈ ਕੇ।
ਚਲੋ ਗੁੱਜਰਾਂ ਦਾ ਤੇ ਬਾਅਦ ਦੇ ਵਿੱਚ ਵੇਖਾਂਗੇ ਨਾ, ਗੁੱਜਰਾਂ ਦਾ ਸਾਡੇ ਚਲੋ ਆਪਣੇ ਉਹ ਡੰਗਰ ਡੁੰਗਰ ਉਹਨਾਂ ਦੇ ਸਾਈਡ ਤੇ ਹੀ ਅਜੇ, ਉਹ ਰਸਤੇ ਦੇ ਵਿੱਚ ਨਹੀਂ ਚਲੋ ਆਉਂਦੇ, ਉਹ ਚਲੋ ਬਾਅਦ ਚ ਵੇਖਾਂਗੇ। ਸਾਡੇ ਲਾਗੇ ਸਾਫ਼ ਪਾਣੀ ਵਾਲੀ ਨਹਿਰ ਆ। ਇਹ ਜਿਹੜਾ ਜਿੰਨਾ ਕਚਰਾ ਇਹਨਾਂ ਦਾ ਉੱਡ ਕੇ ਜਦੋਂ ਸੁੱਕਦਾ ਆ ਤੇ ਸਾਰਾ ਨਹਿਰ ਦੇ ਵਿੱਚ ਵੀ ਉੱਦਾਂ ਆਪਾਂ ਆਖਦੇ ਨੇ ਕਿ ਨਹਿਰਾਂ ਸਾਫ਼ ਕਰੋ। ਇੱਥੇ ਜਦੋਂ ਸੂਆ ਸੀ ਤੇ ਉਦੋਂ ਵੀ ਗੰਦਗੀ ਸੀ, ਤੇ ਆਹ ਹੁਣ ਜਿਹੜੀ ਨਹਿਰ ਬਣਾਤੀ ਵਧੀਆ ਨਹਿਰ ਆ, ਤੇ ਉਹਦਾ ਵੀ ਸਾਰਾ ਗੰਦ ਜਦੋਂ ਲਿਫਾਫੇ ਉੱਡ ਉੱਡ ਕੇ ਆਉਂਦੇ ਉਹ ਵੀ ਬਲੌਕ ਹੀ ਹੁੰਦੀ ਆ। ਫਿਰ ਆਪਾਂ ਫਿਰ ਆਪਾਂ ਕਹਿ ਦਿੰਦੇ ਕਿ ਨਹਿਰਾਂ ਸਾਫ਼ ਕਰੋ, ਸੂਏ ਸਾਫ਼ ਕਰੋ, ਤੇ ਆਹ ਵੇਖੋ ਗੰਦ ਜਿਹੜਾ ਪੱਕੀ ਨਹਿਰ ਦੇ ਵਿੱਚ ਲਿਫਾਫੇ ਉੱਡ ਉੱਡ ਕੇ ਆਉਂਦਾ ਇਹਨਾਂ ਦੇ।
ਤੇ ਅੱਜ ਫਿਰ ਕਿਹੜੇ ਕਿਹੜੇ ਪਿੰਡ ਦੀ ਪੰਚਾਇਤ ਤੁਹਾਡੇ ਨਾਲ ਬੈਠੀ ਹੈ?
ਅੱਜ ਜੀ ਤਿੰਨਾਂ ਪਿੰਡਾਂ ਦੀ ਪੰਚਾਇਤ ਬੈਠੀ, ਭੈਣੀ, ਬਾਸਰਕਾ ਤੇ ਗਮਾਨਪੁਰਾ। ਅੱਜ ਪੂਰਾ ਨੌ ਵਜੇ ਤੱਕ ਅਸੀਂ ਇੱਥੇ ਬਵਾਂਗੇ ਜੀ।
ਇਹ ਤੁਹਾਡਾ ਕ- ਕਦ ਤੱਕ ਚੱਲੇਗਾ ਜਿਹੜਾ ਧਰਨਾ?
ਇਹ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਪੱਕੇ ਤੌਰ ਤੇ ਇੱਥੇ ਬੈਠੇ ਹਾਂ ਜੀ।
ਨਾ ਬਲਜਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧ- ਜੋ ਜ਼ੋਨ ਪ੍ਰਧਾਨ। ਅੱਜ ਜਿਹੜਾ ਵਾ ਉਹ ਐਸ ਜਿਹੜਾ ਕੂੜਾ ਜਿਹੜਾ ਸੁੱਟਿਆ ਇੱਥੇ, ਇਹਦੇ ਮਸਲੇ ਦੇ ਉੱਤੇ ਜਿਹੜਾ ਇਕੱਠ ਕੀਤਾ। ਕਾਫੀ ਦਿਨਾਂ ਤੋਂ ਇੱਥੇ ਸਾਡੇ ਪਿੰਡਾਂ ਦੇ ਜਿਹੜੇ ਲੋਕ ਆ, ਇਹ ਧਰਨਾ ਲਾ ਕੇ ਬੈਠੇ ਆ ਕਿ ਇੱਥੇ ਨਿਰੀ ਬਿਮਾਰੀ ਦਾ ਘਰ ਆ। ਤੁਸੀਂ ਵੇਖ ਸਕਦੇ ਜੇ ਸਾਹਮਣੇ ਆ ਸਾਰਾ ਕੁਝ ਕੀ ਬਣਦਾ ਵਾ। ਇਹਦੀ ਜਿਹੜਾ ਵੀ ਕੋਈ ਲੰਘਦਾ, ਨੱਕ ਮੂੰਹ ਵਲੇਟ ਕੇ ਲੰਘਦਾ, ਪਰ ਲੰਘਿਆ ਨਹੀਂ ਜਾਂਦਾ ਦੂਰ ਤੱਕ, ਇੰਨਾ ਜ਼ਿਆਦਾ ਜਿਹੜਾ ਮੁਸ਼ਕ ਆਉਂਦਾ ਇਹਦਾ। ਪਰ ਪ੍ਰਸ਼ਾਸਨ ਦੇ ਉੱਤੇ ਇਹਦਾ ਕੋਈ ਵੀ ਜਿਹੜਾ ਅਸਰ ਨਹੀਂ ਹੋ ਰਿਹਾ। ਅਸੀਂ ਇਹ ਕ- ਬੇਨਤੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਕੂੜਾ ਇੱਥੋਂ ਖਤਮ ਕੀਤਾ ਜਾਵੇ, ਡੰਪ ਜਿਹੜਾ ਇੱਥੇ ਲਾਇਆ ਵਾ, ਇਹਨੂੰ ਕਿਤੇ ਹੋਰ ਕਿਤੇ ਪਾਸੇ ਜਾ ਕੇ ਦੂਰ ਸੁੱਟਿਆ ਜਾਵੇ ਔਰ ਇੱਥੇ ਜਿਹੜਾ ਨਹੀਂ ਲੱਗਣ ਦਿੱਤਾ ਜਾਊਗਾ। ਜੇਕਰ ਇਹ ਇੱਥੋਂ ਬ- ਕੂੜਾ ਸੁੱਟਣਾ ਬੰਦ ਨਹੀਂ ਕੀਤਾ ਜਾਂਦਾ, ਫਿਰ ਇਹਦਾ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਜਾਂ ਅਟਾਰੀ ਰੋਡ ਬੰਦ ਕਰਾਂਗੇ, ਫਿਰ ਇਹਦਾ ਜਿਹੜਾ ਮਸਲਾ ਕੋਈ ਹੱਲ ਕਰਾਵਾਂਗੇ, ਨਹੀਂ ਤਾਂ ਇਹ ਜਿਹੜਾ ਇੱਥੇ ਸੁੱਟਣ ਨਹੀਂ ਦੇਵਾਂਗੇ। ਇਹ ਵਾਰਨਿੰਗ ਹੈ ਸਾਡੀ ਸਰਕਾਰ ਨੂੰ।
ਤੁਹਾਡੇ ਕਿਸਾਨ ਯੂਨੀਅਨ ਦੇ ਜਿਹੜੇ ਧਰਨੇ ਹੁੰਦੇ ਅੱਗੇ ਵੀ ਜਿੱਥੇ ਵੀ ਤੁਸੀਂ ਲਾਉਣੇ, ਬਹੁਤ ਜ਼ਿਆਦਾ ਮਾਲਕ ਦੀ ਕਿਰਪਾ ਹੁੰਦੀ ਹੈ।
ਹਾਂਜੀ,
ਤੁਸੀਂ ਇਹਦੇ ਬਾਰੇ ਫਿਰ ਹੁਣ ਜਦੋਂ ਇਕੱਠ ਕਿਦਾਂ ਦਾ ਤੁਹਾਡਾ ਹੋਏਗਾ ਜੀ?
ਵੇਖੋ ਜੀ, ਇਕੱਠਾਂ ਬਾਰੇ ਤੁਸੀਂ ਜਾਣਦੇ ਜੇ, ਅਜੇ ਤੱਕ ਅਸੀਂ ਸਟੈਂਡ ਨਹੀਂ ਲਿਆ, ਅਸੀਂ ਪਹਿਲੀ ਵਾਰ ਸਟੈਂਡ ਲੈ ਰਹੇ ਹਾਂ ਇਹਦਾ। ਔਰ ਇਹਦਾ ਸਟੈਂਡ ਜਦੋਂ ਅਸੀਂ ਲਿਆ, ਫਿਰ ਪਤਾ ਲੱਗ ਜਾਊਗਾ ਸਰਕਾਰ ਨੂੰ ਕਿ ਇੱਥੇ ਕਿਸੇ ਨੇ ਸਟੈਂਡ ਲਿਆ ਆਣ ਕੇ ਕੋਈ ਜਥੇਬੰਦੀ ਖੜੀ ਆ। ਔਰ ਇਹ ਜਿਹੜਾ ਕੰਮ ਇਹਨੇ ਸਰਕਾਰ ਨੂੰ ਇੱਥੇ ਕਰਨ ਨਹੀਂ ਦੇਵਾਂਗੇ, ਡੰਪ ਇੱਥੋਂ ਚੁਕਾਵਾਂਗੇ, ਇਹ ਇੱਥੇ ਜਿਹੜਾ ਲੱਗਣ ਨਹੀਂ ਦੇਵਾਂਗੇ।
ਇੱਥੇ ਪਹਿਲਾਂ ਕੋਈ ਪੁਰਾਣਾ ਡੈਂਪ ਹੈਗਾ ਸੀਗਾ?
ਪੁਰਾਣਾ ਡੰਪ ਕੋਈ ਨਹੀਂ ਹੈਗਾ ਇੱਥੇ, ਇੱਥੇ ਨਜਾਇਜ਼ ਤੌਰ ਤੇ ਸੁੱਟਿਆ ਜਾ ਰਿਹਾ। ਇੱਥੇ ਕੋਈ ਵੀ ਐਸਾ ਇਹੋ ਜਿਹਾ ਕੋਈ ਸਾਨੂੰ ਵਿਖਾ ਦੇਣ, ਕੋਈ ਵੀ ਇੱਥੇ ਜਿਹੜਾ ਵਾ ਨਜਾਇਜ਼ ਸੁੱਟਿਆ ਜਾ ਰਿਹਾ। ਖਾਲੀ ਜਗ੍ਹਾ ਵੇਖ ਕੇ ਇਹਨਾਂ ਨੇ ਜਿਹੜਾ ਵਾ ਇਹਨੂੰ ਵਰਤੋਂ 'ਚ ਲੈਣਾ ਸ਼ੁਰੂ ਕਰ ਦਿੱਤਾ।
ਕਿੰਨੇ ਦਿਨ ਦਾ ਸਮਾਂ ਜਿਹੜਾ ਉਹ ਤੁਹਾਡੇ ਲਈ?
ਔਰ ਤਿੰਨ ਪੰਚਾਇਤ, ਤਿੰਨਾਂ ਪਿੰਡਾਂ ਦੀ ਪੰਚਾਇਤ ਜਿਹੜੀ ਆ ਉਹ ਇੱਥੇ ਜਗਮਾਨਪੁਰਾ, ਭੈਣੀ ਤੇ ਬਾ- ਆਪਣਾ ਬਾਸਰਕੇ, ਤਿੰਨਾਂ ਪਿੰਡਾਂ ਦੀ ਪੰਚਾਇਤ ਇੱਥੇ ਜਿਹੜੀ ਉਹ ਮੌਜੂਦ ਆ। ਔਰ ਇਸੇ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਵਾ ਕਿ ਇੱਥੇ ਜਿਹੜਾ ਡੰਪ ਵਾ ਇਹ ਨਹੀਂ ਲਾਉਣ ਦਿੱਤਾ ਜਾਊਗਾ।
ਇੱਥੇ ਆ ਜਾ।
ਬਾਬਾ ਜੀ, ਨਾਂ ਦੱਸ ਕਿ ਆਪਣਾ ਤੇ
ਨਾਮ ਮੇਰਾ ਗੁਲਜ਼ਾਰ ਸਿੰਘ ਆ, ਪਿੰਡ ਭੈਣੀ ਤੋਂ ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ ਮੈਂ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਵਜੋਂ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਬ- ਬੈਠੀਆਂ, ਕੀ ਮਸਲਾ ਕੀ ਹੈ?
ਇਹ ਮਸਲਾ ਕੂੜੇ ਦਾ ਜੀ। ਇਹ ਕੁਛ ਥੋੜੀ ਦੇਰ ਪਹਿਲਾਂ ਤੋਂ ਇਹਨਾਂ ਨੇ ਇਹ ਇੱਥੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਵਾ। ਸਾਡਾ ਜੀਣਾ ਹਰਾਮ ਹੋ ਗਿਆ ਜੀ ਤਿੰਨਾਂ ਚੌਂ ਪਿੰਡਾਂ ਦਾ। ਮੇਰੇ ਤਿੰਨ ਹੀ ਪਿੰਡ ਨਹੀਂ, ਚਾਰ ਪੰਜ ਪਿੰਡ ਸਾਡੇ ਪਰੇਸ਼ਾਨ ਹੁੰਦੇ ਆ। ਲਾਗੇ ਸਾਡੇ ਦੋ ਤਿੰਨ ਸਕੂਲ ਨੇ ਅਗਲੇ ਬੰਨੇ, ਅ, ਅਕਾਲ ਅਕੈਡਮੀ ਆ, ਐਂਜਲ ਵਰਲਡ ਸਕੂਲ ਆ, ਗੁਰਦੁਆਰੇ ਸਾਹਿਬ ਨੇ, ਬਾਬਾ ਬੀੜ ਬੀੜ ਬਾਬਾ ਬੁੱਢਾ ਸਾਹਿਬ ਆ, ਸੰਤ ਸਾਹਿਬ ਆ, ਛਾੜਾ ਸਾਹਿਬ ਆ। ਜੋ ਸੰਗਤਾਂ ਸਾਰੀਆਂ ਪਰੇਸ਼ਾਨ ਹੁੰਦੀਆਂ। ਜੋ ਸ਼ਹਿਰ ਦੀ ਗੰਦਗੀ ਅੰਮ੍ਰਿਤਸਰ ਦੀ ਸਾਰੀ ਸਾਡੇ ਇੱਧਰ ਇਹਨਾਂ ਨੇ ਜਿਹੜੀ ਉਹ ਲੈ ਆਂਦੀ ਆ। ਇਹ ਇਹ ਪਤਾ ਨਹੀਂ ਕੀ ਗੱਲ ਆ, ਸਾਡੇ ਇਹਨਾਂ ਪਿੰਡਾਂ ਨੂੰ ਤੇ ਐਂ ਪਛੜਿਆ ਸਮਝਦੇ ਆ ਤੇ ਪ- ਪਛੜਿਆ ਹੀ ਕਰੀ ਜਾਂਦੇ ਆ।
ਮਤਰਈ ਮਾਂ ਵਾਲਾ ਕਿਉਂ ਸਲੂਕ ਕੀਤਾ ਜਾ ਰਿਹਾ?
ਇਹ ਇੰਜ ਕਰਦੇ ਜਿਸ ਤਰ੍ਹਾਂ ਇਹ ਸਾਡੇ ਕੋਈ ਵੋਟਰ ਹੀ ਨਹੀਂ ਗੇ, ਸਾਡੇ ਕੋਈ ਇੱਥੋਂ ਦੇ ਵਸਨੀਕ ਹੀ ਨਹੀਂ ਗੇ।
ਗੰਦਗੀ ਦੇ ਕੂੜੇ ਕਰਕੇ ਲੱਗਦਾ ਕਿ ਬਿਮਾਰੀਆਂ ਵੀ ਜਨਮ ਲੈ ਰਹੀਆਂ।
ਗੰਦਗੀ ਦੇ ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲਣ ਦਾ ਡਰ ਹੈ ਇੱਥੇ, ਤਾਂ ਹੀ ਇਹ ਸਾਰੀਆਂ ਸੰਗਤਾਂ ਦੇ ਬੱਚੇ ਬਿਮਾਰ ਹੋ ਗਏ। ਅੱਧਾ ਪਿੰਡ ਸਾਡਾ ਬਿ- ਬਿਮਾਰ ਪਿਆ ਪਿੰਡ ਭੈਣੀ ਚੋਂ, ਆਣ ਕੇ ਸੰਗਤ ਵੇਖ ਸਕਦੀ ਆ। ਦੂਜਾ ਇਹਨਾਂ ਜੋ ਸ਼ਹਿਰ ਦਾ ਗੰਦਾ ਪਾਣੀ ਉਹ ਵੀ ਸਾਰਾ ਸਾਰਾ ਇਹਨੂੰ ਕੱਢਿਆ। ਜਦੋਂ ਮਾੜੀ ਜਿਹੀ ਬਲੋਕੇਜ ਹੁੰਦੀ ਆ, ਪਿੰਡ ਬਾਸਰਕੇ ਭੈਣੀ ਦੀਆਂ ਗਲੀਆਂ 'ਚ ਗੋਡੇ ਗੋਡੇ ਪਾਣੀ, ਪਜਾਮੇ ਸਲਵਾਰਾਂ ਬੀਬੀਆਂ ਚੁੱਕ ਕੇ ਫੇਰ ਲੰਘਦੀਆਂ। ਬਹੁਤ ਬੁਰਾ ਹਾਲ ਆ, ਪਰੇਸ਼ਾਨੀ ਆ। ਇੱਕ ਜਿਹੜਾ ਇੱਥੇ ਖੂਹ ਬਣਾਤਾ ਇਹਨਾਂ, ਉਹਦੇ ਵਿੱਚ ਇੱਕ ਦੋ ਤਿੰਨ ਵਾਰ ਇੱਥੇ ਗਾਂ ਡਿੱਗ ਪਈ, ਕੋਈ ਚਾਰ ਦੀਵਾਰੀ ਕੋਈ ਨਹੀਂ ਹੈਗੀ।
ਅੱਜ ਮੰਗ
ਉਹ ਬੜੀ ਮੁਸ਼ਕਲ ਕੱਢੀ ਆ, ਟਰੈਕਟਰ ਮੰਗਾ ਕੇ ਪਿੰਡੋਂ ਅਸੀਂ ਰੱਸੇ ਲਿਆ ਕੇ ਫੇਰ ਕੱਢੀ ਆ। ਉਹਦੀ ਚਾਰ ਦੀਵਾਰੀ ਕੋਈ ਹੈ ਨਹੀਂ ਆ ਤੇ ਜਦੋਂ ਮਰਜ਼ੀ ਧੱਕੇ ਨਾਲ ਮੋਟਰਾਂ ਲਾ ਕੇ ਸਾਡੇ ਪਿੰਡ 'ਚ ਪਾਣੀ ਘਲਾ ਦਿੰਦੇ ਆ।
ਲੱਗਦਾ ਕਿ ਸ਼ਹਿਰ ਦੀਆਂ ਸਾਰੀਆਂ ਬਿਮਾਰੀਆਂ ਇਕੱਠੀਆਂ ਕਰਕੇ ਇੱਥੇ ਹੀ,
ਬਿਲਕੁਲ ਜੀ ਬਿਲਕੁਲ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਅਸੀਂ ਅੱਕ ਕੇ ਫੇਰੇ ਤੁਰੇ ਆ। ਜੇ ਕੋਈ ਇੱਥੋਂ ਸਾਫ਼ ਸਫਾਈ ਹੁੰਦੀ ਫਿਰ ਸਾਨੂੰ ਤੁਰਨ ਦੀ ਲੋੜ ਨਹੀਂ ਸੀ।
ਅਗਰ ਨਹੀਂ ਇਨਸਾਫ ਮਿਲਦਾ?
ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਵੱਡੇ ਤੋਂ ਵੱਡਾ ਪ੍ਰਦਰਸ਼ਨ ਕਰਾਂਗੇ। ਸਾਰੀਆਂ ਸੰਗਤਾਂ ਸਾਡੇ ਨਾਲ ਆ। ਅਸੀਂ ਆਪਣਾ ਇਹ ਇੱਥੋਂ ਕੂੜਾ ਹਟਾ ਕੇ ਫੇਰ ਹੀ ਹਟਾਂਗੇ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਜੋ ਚਲੋ ਬਾਬਾ ਜੀ ਸਾਡੇ ਕਹਿੰਦੇ ਆ, ਸਰਪੰਚ ਸਾਹਿਬ ਨੇ ਕਿਹਾ ਜੀ, ਅੰਮ੍ਰਿਤਪਾਲ ਸਿੰਘ ਜੀ ਨੇ, ਉਹ ਬਹੁਤ ਵਧੀਆ ਗੱਲ ਕੀਤੀ ਆ। ਬਹੁਤ ਜ਼ਿਆਦਾ ਮੁਸ਼ਕਲ ਆ, ਹਰ ਇੱਕ ਚੀਜ਼ ਨੂੰ ਦਿੱਕਤ ਆ। ਫਾਟਕ ਦੇ ਬਹੁਤ ਦਿੱਕਤ ਆਉਂਦੀ ਆ, ਉਹ ਤੋਂ ਬਹੁਤ ਬ- ਗੰਦਗੀ ਆ, ਬਦਬੂ ਆਉਂਦੀ ਆ, ਬੱਚਿਆਂ ਨੂੰ ਮੁਸ਼ਕਲ ਆਉਂਦੀ। ਜਦੋਂ ਫਾਟਕ ਅੱਧਾ ਅੱਧਾ ਘੰਟਾ ਬੰਦ ਹੁੰਦਾ ਤੇ ਵਾਕਿਆ ਹੀ ਬੱਚੇ ਇੱਥੇ ਬਿਮਾਰ ਹੋਣ ਤੱਕ ਜਾਂਦੇ ਆ। ਬੜੀ ਜ਼ਿਆਦਾ ਮੁਸ਼ਕਲ ਹੈ ਜੀ।
ਆਪਣਾ ਨਾਂ ਤੇ ਨਗਰ ਦਾ ਨਾਂ ਜੀ।
ਆਪਣਾ ਨਾਂ ਤੇ ਉਹਦਾ ਦੱਸਿਓ ਯਾਰ।
ਮੇਰਾ ਨਾਂ ਜੀ ਪਰਮਜੀਤ ਕੌਰ ਸਰਪੰਚ, ਮੈਂ ਮਤਲਬ ਦੇ ਪਰਿਵਾਰ ਚੋਂ ਹਾਂ। ਨਾਂ ਮੇਰੇ ਬਾਬੂ ਸਿੰਘ, ਪਿੰਡ ਗਮਨਪੁਰਾ।
ਠੀਕ।